ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਬੰਨਿਓ। ਮੈਂ ਅਰਫਾਨ ਖਾਨ ਜੀ ਤੇ ਮੇਰੀ ਉਮਰ 13 ਸਾਲ ਦੀ ਹੈ ਤੇ ਮੈਂ ਉਰੇ ਆਪਣਾ ਬਾਬਾ ਪੰਜਾਬ ਸਿੰਘ ਜੀ ਸਕੂਲ ਦੇ ਵਿੱਚ 8ਵੀਂ ਕਲਾਸ ਦਾ ਵਿਦਿਆਰਥੀ ਹਾਂ ਤੇ ਮੈਂ ਹੁਣ ਵੋਆਇਸ ਆਫ ਪੰਜਾਬ ਦੇ ਵਿੱਚ ਫੋਰਥ ਪੋਜੀਸ਼ਨ ਹਾਸਿਲ ਕਰਕੇ ਆਇਆ ਗਾ। ਤੇ ਮੈਨੂੰ ਸਾਰੇ ਜਿੰਨੇ ਵੀ ਸਾਡੇ ਸਟਾਫ ਮੈਂਬਰ ਨੇ, ਸਾਡੇ ਪ੍ਰਿੰਸੀਪਲ ਸਰ ਜੀ ਤੇ ਸਾਡੇ ਮਿਊਜ਼ਿਕ ਟੀਚਰ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਵਧਾਈਆਂ ਦਿੱਤੀਆਂ ਨੇਗੀਆਂ ਤੇ ਮੈਨੂੰ ਉਰੇ ਸਾਰਿਆਂ ਨੇ ਬਹੁਤ ਹੀ ਜ਼ਿਆਦਾ ਖੁਸ਼ੀ ਮਨਾਈ ਹੈ ਮੇਰੀ ਉਰੇ, ਮੇਰਾ ਉਰੇ ਆਉਣ 'ਤੇ। ਤੇ ਬਾਕੀ ਮੈਂ ਆਡੀਸ਼ਨ ਦਿੱਤਾ ਸੀਗਾ ਜੀ ਲੁਧਿਆਣੇ ਤੇ ਉੱਥੇ ਕਮ ਸੇ ਕਮ 10,000 ਬੱਚੇ ਸੀਗੇ। 10,000 ਬੱਚਿਆਂ ਦੇ ਵਿੱਚੋਂ ਮੈਂ ਗ੍ਰੈਂਡ ਫਿਨਾਲੇ ਦੇ ਵਿੱਚ ਜਾ ਕੇ ਚੌਥੀ ਪੋਜੀਸ਼ਨ ਹਾਸਿਲ ਕੀਤੀ ਹੈ ਜੀ ਤੇ ਮੈਨੂੰ ਮੈਡਲ ਮਿਲਿਆ ਇੱਕ। ਤੇ ਹੋਰ ਵੀ ਜੱਜਸ ਨੇ ਵੀ ਬਹੁਤ ਪਿਆਰ ਕੀਤਾ ਮੈਨੂੰ, ਸਾਰਿਆਂ ਨੇ ਬਹੁਤ ਪਿਆਰ ਕੀਤਾ ਗਾ। ਤੇ ਸਾਡੇ ਸਾਰਿਆਂ ਨਾਲੋਂ ਸਤਿਕਾਰਯੋਗ ਸਾਡੇ ਬਾਬਾ ਬੂਟਾ ਸਿੰਘ ਜੀ, ਉਹਨਾਂ ਨੇ ਵੀ ਸਾਡਾ ਮਾਨ ਸਨਮਾਨ ਕੀਤਾ ਹੈ। ਤੇ ਅੱਜ ਤੇ ਸਾਡੇ ਸਕੂਲ ਦੇ ਪ੍ਰਿੰਸੀਪਲ ਸਰ ਜੀ ਤੇ ਸਾਡੇ ਮਿਊਜ਼ਿਕ ਟੀਚਰ ਜੀ, ਉਹਨਾਂ ਨੇ ਵੀ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ। ਬਾਕੀ ਮੈਂ ਜਿਹੜਾ ਕੁਝ ਵੀ ਸਿੱਖਿਆ ਜੀ, ਇਹਨਾਂ ਤੋਂ ਹੀ ਸਿੱਖਿਆ ਹੈਗਾ। ਤੇ ਬਾਕੀ ਮੈਨੂੰ ਇੰਨਾ ਉਹ ਨਹੀਂ ਸੀਗਾ ਜੀ ਵੀ ਮੈਂ ਇਸ ਵਾਰ ਉੱਥੇ ਤੀਕਰ ਜਾਊਂਗਾ। ਮੈਂ ਜੀ ਰੈਂਕ ਫੋਰਥ ਪੋਜੀਸ਼ਨ ਹਾਸਿਲ ਕੀਤੀ ਹੈ ਜੀ ਉੱਥੇ ਜਾ ਕੇ, ਤੇ ਬਸ ਚੌਥੇ 'ਤੇ।
ਹਾਂਜੀ।
10,000 ਬੱਚਿਆਂ ਦੇ ਵਿੱਚੋਂ ਮੈਂ ਫੋਰਥ ਪੋਜੀਸ਼ਨ ਹਾਸਿਲ ਕੀਤੀ ਹੈ ਜੀ। ਤੇ ਸਾਡੇ ਪ੍ਰਿੰਸੀਪਲ ਸਰ ਜੀ ਮਨਜੀਤ ਸਰਾਂ ਨੇ ਸਾਡਾ ਬਹੁਤ ਸਨਮਾਨ ਕੀਤਾ ਤੇ ਸਾਡੇ ਕ੍ਰਿਸ਼ਨ ਲਾਲ ਸਰ ਜੀ, ਮੇਰੇ ਮਿਊਜ਼ਿਕ ਟੀਚਰ ਜੀ, ਉਹਨਾਂ ਨੇ ਵੀ ਸਾਡਾ ਬਹੁਤ ਸਨਮਾਨ ਕੀਤਾ ਜੀ। ਮੈਂ ਜੀ 5 ਸਾਲਾਂ ਦੀ ਉਮਰ 'ਚ ਆ ਗਿਆ ਸੀ। ਮੈਂ ਗਾਇਕੀ ਦੇ ਵਿੱਚ 5 ਸਾਲਾਂ ਦੀ ਉਮਰ ਦੇ ਵਿੱਚ ਆ ਗਿਆ ਸੀ ਜੀ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਹੋ ਜ਼ਿੰਦਗੀ ਰਹੀ ਐ, ਜ਼ਿੰਦਗੀ ਰਹੀ ਐ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਕਈ ਪੈਰਾਂ ਤੋਂ ਨੰਗੇ ਫਿਰਦੇ, ਸਿਰ ਤੇ ਲੱਭਣ ਛਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਸੌਖਾ ਕੀਤਾ ਸਾਹਾਂ ਦਾ, ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ ਹੋ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਰੇਸ਼ਮ ਖਾਨ ਜੀ, ਜਿਨ੍ਹਾਂ ਦੇ ਸੁਪੁੱਤਰ ਨੇ ਅਰਫਾਨ ਖਾਨ ਨੇ ਸਾਰੇ ਪੰਜਾਬ ਦੇ ਵਿੱਚੋਂ ਕਾਫੀ ਨਾਮਨਾ ਖੱਟ ਕੇ ਤੇ ਅੱਜ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਉਹ ਅੱਜ ਆਪਣੀ ਜਿਹੜੀ ਚੱਲ ਰਿਹਾ ਸੀ ਪ੍ਰੋਗਰਾਮ, ਉਹਨੂੰ ਫਤਿਹ ਕਰਕੇ ਅੱਜ ਆਪਣੇ ਸਕੂਲ ਸੰਤ ਬਾਬਾ ਪੰਜਾਬ ਸਿੰਘ ਆਦਰਸ਼ ਹਾਈ ਸਕੂਲ ਦੇ ਵਿੱਚ ਔਰ ਤਪਸਥਾਨ ਬਾਬਾ ਪੰਜਾਬ ਸਿੰਘ ਦੇ ਸਥਾਨ ਤੇ ਆਪਣੇ ਪਰਿਵਾਰ ਸਮੇਤ ਨਤਮਸਤਕ ਹੋ ਕੇ ਸਤਿਗੁਰੂ ਤੋਂ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਪਹੁੰਚੇ ਹੈ। ਮੈਂ ਸਾਰੇ ਸਟਾਫ ਵੱਲੋਂ, ਸਾਰੇ ਪਰਿਵਾਰ ਦਾ, ਸਾਡੇ 8ਵੀਂ ਕਲਾਸ ਦਾ ਜੋ ਵਿਦਿਆਰਥੀ ਹੈ ਅਰਫਾਨ ਖਾਨ, ਉਹਨਾਂ ਦੇ ਇੱਥੇ ਪਹੁੰਚਣ ਤੇ ਮੁਬਾਰਕਬਾਦ ਦਿੰਦਾ ਹੋਇਆ ਔਰ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਿਓ, ਇਸ ਬੱਚੇ ਨੂੰ ਦਿਨ ਦੂਣੀ ਰਾਤ ਚੌਗੁਣੀ ਤਰੱਕੀਆਂ ਬਖਸ਼ ਕੇ ਚੜ੍ਹਦੀ ਕਲਾ ਦੇ ਵਿੱਚ ਰੱਖਿਓ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਸੰਸਥਾ ਦੇ ਲਈ ਬਹੁਤ ਹੀ ਮਾਣ ਦੀ ਗੱਲ ਆ ਕਿ ਸਾਡੀ ਸੰਸਥਾ ਸੰਤ ਬਾਬਾ ਪੰਜਾਬ ਸਿੰਘ ਆਦਰਸ਼ ਸਕੂਲ ਦਾ ਵਿਦਿਆਰਥੀ ਅਰਫਾਨ ਖਾਨ, ਜੋ ਕਿ 8ਵੀਂ ਕਲਾਸ ਦਾ ਵਿਦਿਆਰਥੀ ਹੈ, ਜਿਸ ਨੇ PTC channel ਦੇ ਉੱਤੇ ਆਪਣੀ ਸੰਸਥਾ ਦਾ ਨਾਂ ਰੋਸ਼ਨ ਕੀਤਾ, ਉੱਥੇ ਧੁੰਮਾਂ ਪਾਈਆਂ। ਸੋ ਅੱਜ ਅਸੀਂ ਇਸ ਨੂੰ ਸੰਸਥਾ ਦੇ ਵਿੱਚ ਬੁਲਾ ਕੇ ਸਾਡੀ ਸੰਸਥਾ ਦੇ ਸਰਪ੍ਰਸਤ ਸੰਤ ਬਾਬਾ ਬੂਟਾ ਸਿੰਘ ਜੀ ਅਤੇ ਸਮੁੱਚੇ ਸਟਾਫ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਗਿਆ। ਸਾਡੀ ਸੰਸਥਾ ਜੋ ਕਿ ਲੰਮੇ ਸਮੇਂ ਤੋਂ ਵਿੱਦਿਆ ਦੇ ਖੇਤਰ ਵਿੱਚ ਸੇਵਾ ਕਰ ਰਹੀ ਹੈ, ਜਿੱਥੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਹਰ ਇੱਕ ਖੇਤਰ ਦੇ ਵਿੱਚ ਬੱਚਿਆਂ ਦੀ ਗਾਈਡੈਂਸ ਕੀਤੀ ਜਾਂਦੀ ਹੈ, ਜਿੱਥੇ ਬੱਚੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ, ਕਲਚਰ ਐਕਟੀਵਿਟੀ ਦੇ ਵਿੱਚ ਤੇ ਸਪੋਰਟਸ ਦੇ ਵਿੱਚ ਦਿਨੋਂ ਦਿਨ ਮੱਲਾਂ ਮਾਰ ਰਹੇ ਹਨ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਸ ਬੱਚੇ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਾਡੀ ਸੰਸਥਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਵਿੱਤਰ ਸਥਾਨ ਬਾਬਾ ਪੰਜਾਬ ਸਿੰਘ ਜੀ ਦੇ ਗੁਰੂ ਘਰ ਦੇ ਵਿੱਚ ਖੜੇ ਹਾਂ ਜੀ, ਔਰ ਮੇਰਾ ਬੱਚਾ ਇਰਫਾਨ ਖਾਨ, ਜਿਹਨੇ ਪੂਰੇ ਪੰਜਾਬ ਦੇ ਵਿੱਚੋਂ ਚੌਥਾ ਸਥਾਨ ਪ੍ਰਾਪਤ ਕੀਤਾ PTC channel ਦੇ ਉੱਤੇ। ਔਰ ਅਸੀਂ ਗਰੀਬ ਪਰਿਵਾਰ ਹਾਂ, ਔਰ ਇਸ ਗਰੀਬ ਪਰਿਵਾਰ ਦੇ ਨਾਲ ਇਸ ਜਿਹੜੀ ਬਾਬਾ ਪੰਜਾਬ ਸਿੰਘ ਦੀ ਆਦਰਸ਼ ਸਕੂਲ ਦੀ ਸੰਸਥਾ ਹੈ, ਅੱਜ ਉਹਨੇ ਸਾਡਾ ਬਹੁਤ ਬਹੁਤ ਮਾਣ ਵਧਾਇਆ ਹੈ, ਕਿਉਂਕਿ ਇਸ ਸਕੂਲ ਦੇ ਵਿੱਚ ਸਾਡਾ ਬੱਚਾ 8ਵੀਂ ਕਲਾਸ ਦਾ ਵਿਦਿਆਰਥੀ ਹੈ। ਔਰ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਉਹਨਾਂ ਦੇ ਮਿਊਜ਼ਿਕ ਟੀਚਰ, ਜਿਨ੍ਹਾਂ ਤੋਂ ਇਰਫਾਨ ਖਾਨ ਨੇ ਵੱਡੀਆਂ ਤਲੀਮਾਂ ਹਾਸਲ ਕੀਤੀਆਂ, ਉਹਨਾਂ ਨੇ ਵੀ ਸਾਡਾ ਮਾਣ ਵਧਾਇਆ। ਵਿਸ਼ੇਸ਼ ਤੌਰ ਤੇ ਬਾਬਾ ਬੂਟਾ ਸਿੰਘ ਜੀ, ਜੋ ਕਿ ਇਸ ਸਕੂਲ ਦੀ ਦੇਖ ਰੇਖ ਦੇ ਵਿੱਚ, ਬਾਬਾ ਜੀ ਦੀ ਦੇਖ ਰੇਖ ਦੇ ਵਿੱਚ ਚੱਲ ਰਿਹਾ ਹੈ। ਸਾਡਾ ਗਰੀਬਾਂ ਦਾ ਮਾਣ ਵਧਾ ਕੇ ਬਾਬਾ ਜੀ ਨੇ ਸਾਨੂੰ ਹੌਸਲਾ ਦਿਵਾਇਆ ਹੈ ਕਿ ਬੱਚੇ ਦਾ ਜੋ ਪੜ੍ਹਾਈ ਦਾ ਖਰਚਾ ਹੈ, ਉਹ ਵੀ ਸਾਡੀ ਸੰਸਥਾ ਵੱਲੋਂ ਹੋਵੇਗਾ, ਤਾਂ ਕਿ ਅੱਗੇ ਤੋਂ ਵੀ ਬੱਚਾ ਆਪਣੇ ਇਲਾਕੇ ਦਾ ਬਾਬਾ ਪੰਜਾਬ ਸਿੰਘ ਦੇ ਆਸ਼ੀਰਵਾਦ ਦੇ ਨਾਲ ਔਰ ਇਹਨਾਂ ਦੇ ਸਕੂਲ ਦਾ ਨਾਮ ਇਸੇ ਤਰ੍ਹਾਂ ਰੌਸ਼ਨ ਕਰਦਾ ਰਹੇ। ਹੋਰ ਬਸ ਕੀ ਕਹੀਏ ਜੀ, ਗੁਰੂ ਘਰ ਦੇ ਵਿੱਚ ਖੜੇ ਹਾਂ ਤੇ ਇੰਨੀ ਕੁ ਬੇਨਤੀ ਸਾਡੀ ਪ੍ਰਵਾਨ ਕਰਿਓ ਕਿ ਜੋ ਵੀ ਇਲਾਕੇ ਦੇ ਬੱਚੇ ਹੈ, ਉਹ ਇਸ ਸਕੂਲ ਦੇ ਵਿੱਚ ਬਹੁਤ ਅੱਛੀ ਪੜ੍ਹਾਈ ਚੱਲ ਰਹੀ ਹੈ। ਪਹਿਲ ਦੇ ਆਧਾਰ ਤੇ ਕੋਈ ਖਿਡਾਰੀ ਹੈ, ਕੋਈ ਕਲਾਕਾਰ ਹੈ, ਜਿਹਦੀਆਂ ਕਿ ਸੇਵਾਵਾਂ ਨੇ, ਉਹ ਸਕੂਲ ਵੱਲੋਂ ਮੁਫਤ ਹੈ, ਸਕੂਲ ਵੱਲੋਂ ਮੁਫਤ ਹੈ। ਬਹੁਤ ਹੀ ਅੱਛਾ ਸਟਾਫ ਹੈ। ਆਪਣੇ ਆਪਣੇ ਬੱਚਿਆਂ ਨੂੰ ਅੱਛੀ ਤਾਲੀਮ ਦੇਣ ਦੇ ਲਈ ਬਾਬਾ ਪੰਜਾਬ ਸਿੰਘ ਦਾ ਆਸ਼ੀਰਵਾਦ ਲਓ, ਨਾਲੇ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਦਾਖਲ ਕਰਵਾਓ। ਇਹ 5 ਸਾਲ ਤੋਂ ਜੀ ਬੱਚਾ ਸਟਰਗਲ ਕਰ ਰਿਹਾ। ਵੈਸੇ ਤਾਂ ਛੋਟਾ ਹੁੰਦਾ ਹੀ ਲੱਗ ਗਿਆ ਸੀ, ਕਿਉਂਕਿ ਘਰ ਦੇ ਵਿੱਚ ਗਾਇਕੀ ਦਾ ਮਾਹੌਲ ਵੀ ਹੈ। ਤੋਂ ਉਸ ਤੋਂ ਬਾਅਦ ਕ੍ਰਿਸ਼ਨ ਸਰ ਜੀ ਨੇ, ਇਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ ਤੇ 5 ਸਾਲ ਤੋਂ ਸਟਰਗਲ ਕਰ ਰਿਹਾ ਹੈ। ਹੁਣ ਇਹਨਾਂ ਦੀ ਉਮਰ 13 ਸਾਲ ਹੋ ਗਈ ਹੈ ਸਰ। 10,000 ਬੱਚਾ ਸੀਗਾ ਜੀ, 10,000 ਬੱਚੇ ਤੋਂ ਪੜਾਅ ਟੂ ਪੜਾਅ ਚੱਲਦਾ ਰਿਹਾ, ਤੋਂ ਕਾਫੀ ਮਤਲਬ ਇਹਨਾਂ ਦੇ ਜਿਹੜੇ ਆਡੀਸ਼ਨ ਹੁੰਦੇ ਰਹੇ, ਉਹਨਾਂ ਨੂੰ ਪਿੱਛੇ ਹਟਾਉਂਦਾ ਚੌਥੇ ਨੰਬਰ ਤੇ ਇਹ ਬੱਚਾ ਅੱਜ ਆਪਣੇ ਇਲਾਕੇ ਦਾ ਨਾਮ, ਤਾਜੋ ਪਿੰਡ ਦਾ ਨਾਮ, ਬਾਬੇ ਪੰਜਾਬ ਸਿੰਘ ਦੀ ਨਗਰੀ ਦਾ ਨਾਮ, ਤਪਾ ਮੰਡੀ ਦਾ ਨਾਮ ਰੌਸ਼ਨ ਕਰਕੇ ਚੌਥੇ ਨੰਬਰ ਤੇ ਆਇਆ ਜੀ। ਹਾਂਜੀ ਹਾਂਜੀ ਸਰ। ਔਰ ਪੀਟੀਸੀ ਵੱਲੋਂ ਇਹਨਾਂ ਦੇ ਗੀਤ, ਦੋ ਗੀਤ ਚੈਨਲ ਕਰ ਰਿਹਾ ਹੈ ਔਰ ਅੱਗੇ ਤੋਂ ਹੋਰ ਵੀ ਮਾਲਕ ਕਿਰਪਾ ਕਰੂਗਾ, ਬੱਚਾ ਆਪਣੇ ਨਾਮ, ਇਲਾਕੇ ਦਾ ਨਾਮ ਰੌਸ਼ਨ ਕਰੂਗਾ।